ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਪ੍ਰਵਚਨ ਕਰਦੇ ਹੁੰਦੇ ਸੀ, ਕਹਿੰਦੇ ਭਗਵਾਨ ਨੇ ਭੀਲਣੀ ਦੇ ਬੇਰ ਐਵੇਂ ਨਹੀਂ ਖਾਧੇ। ਇਹ ਪਿਛਲੇ ਜਨਮ 'ਚ ਰਾਜੇ ਦੀ ਲੜਕੀ ਸੀ, ਬਚਪਨ 'ਚ ਭਗਵਾਨ ਦੇ ਨਾਲ, ਪਰਮਾਤਮਾ ਦੇ ਨਾਲ ਪ੍ਰੇਮ ਸੀ, ਅਥਾਹ ਬੰਦਗੀ ਕੀਤੀ। ਇਹ ਇੰਨੀ ਖੂਬਸੂਰਤ ਸੀ, ਜਿਸ ਕਮਰੇ ਚਲੀ ਜਾਂਦੀ ਸੀ ਰੋਸ਼ਨੀ ਦੀ ਜ਼ਰੂਰਤ ਨਹੀਂ ਪੈਂਦੀ ਸੀ। ਸੋਹਣੀ ਹੋਣ ਕਰਕੇ, ਰਾਜੇ ਦੀ ਲੜਕੀ ਹੋਣ ਕਰਕੇ ਸੰਗਤ 'ਚ ਇਹਨੂੰ ਜਾਣ ਨਹੀਂ ਦਿੰਦੇ ਸੀ। ਇਹਨੇ ਪਰਮਾਤਮਾ ਦੀ ਬੰਦਗੀ ਕਰਕੇ ਵਰ ਮੰਗਿਆ, ਹੇ ਭਗਵਾਨ, ਮੈਨੂੰ ਨੀਚ ਤੋਂ ਨੀਚ ਘਰ ਪੈਦਾ ਕਰ, ਮੇਰੀ ਸੂਰਤ ਇੰਨੀ ਬਦਸੂਰਤ ਹੋਵੇ, ਹਰ ਬੰਦਾ ਮੇਰੇ ਵੱਲ ਥੁੱਕ ਕੇ ਲੰਘੇ। ਪਿਛਲੇ ਜਨਮ 'ਚ ਬੰਦਗੀ ਕੀਤੀ, ਭੀਲਣੀ ਦਾ ਜਨਮ ਮਿਲ ਗਿਆ। ਤੇ ਰਿਸ਼ੀਆਂ ਮੁਨੀਆਂ ਨੇ, ਸੰਸਾਰ ਨੇ ਇਹਦੇ ਵੱਲ ਦੇਖਣਾ ਮਨ੍ਹਾ ਕਰ ਦਿੱਤਾ। ਗਰੀਬ ਬੰਦੇ ਵੱਲ ਕੋਈ ਨਹੀਂ ਜਾਂਦਾ ਤੇ ਉੱਥੇ ਮੰਦਰ ਬਣਾ ਕੇ ਭਗਵਾਨ ਦੀ ਉਡੀਕ ਕਰਦੇ ਆ। ਭਗਵਾਨ ਸ਼੍ਰੀ ਰਾਮਚੰਦਰ ਜੀ ਮਹਾਰਾਜ ਮੰਦਰਾਂ ਨੂੰ, ਬਾਕੀਆਂ ਨੂੰ ਛੱਡ ਕੇ, ਰਿਸ਼ੀਆਂ ਮੁਨੀਆਂ ਨੂੰ ਛੱਡ ਕੇ ਭੀਲਣੀ ਦੀ ਕੁਟੀਆ 'ਚ ਪਹੁੰਚੇ। ਫਿਰ ਉਹਦੇ ਜੂਠੇ ਬੇਰ ਭਗਵਾਨ ਨੇ ਖਾਧੇ। ਇਹ ਪਿਛਲੇ ਜਨਮ ਦੀ ਪ੍ਰੀਤ ਹੁੰਦੀ ਆ। ਅਸੀਂ ਸਾਰੇ ਬੈਠੇ ਆ ਨਾ, ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਸੰਗਤਾਂ ਨੇ ਸੰਗਤ ਕੀਤੀ ਹੈ, ਤੇ ਮਹਾਂਪੁਰਖਾਂ ਦਾ ਪ੍ਰੇਮ ਆ, ਪ੍ਰੇਮ ਤੋਂ ਬਿਨਾਂ ਕੋਈ ਆ ਨਹੀਂ ਸਕਦਾ। ਤੇ ਇਸ ਕਰਕੇ ਸਾਡੀ ਸਤਿਗੁਰ ਦੇ ਦਰ ਨਾਲ ਪ੍ਰੀਤ ਬੱਝ ਜਾਏ। ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ ਇਹ 23 ਰੋਜ਼ਾ ਗੁਰਮਤਿ ਸਮਾਗਮ ਇਸ ਵਿਸ਼ੇ ਨਾਲ ਸੰਬੰਧਿਤ ਹੈ। ਸਾਡੀ ਵੀ ਪ੍ਰੀਤ ਸਤਿਗੁਰ ਦੇ ਦਰ ਦੇ ਨਾਲ ਬਣ ਜਾਏ। ਜਦੋਂ ਸਾਡੀ ਪ੍ਰੀਤ ਸਤਿਗੁਰ ਦੇ ਦਰ ਦੇ ਨਾਲ ਹੋ ਜਾਂਦੀ ਆ, ਅਸੀਂ ਸਤਿਗੁਰ ਦੇ ਹੋ ਜਾਵਾਂਗੇ। ਸਤਿਗੁਰ ਸਾਡੇ ਇੱਥੇ ਨਹੀਂ, ਅਗਲੇ ਜਨਮ 'ਚ ਵੀ ਸਹਾਈ ਹੋਣਗੇ। ਸਤਿਕਾਰ ਸਹਿਤ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਜੀ, ਗੁਰਮਤਿ ਵਿਚਾਰਾਂ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਗੇ ਜੀ। ਸੰਸਾਰ ਦਾ ਪ੍ਰੇਮ ਤਾਂ ਝੂਠਾ ਹੋ ਸਕਦਾ, ਪਰ ਜਦੋਂ ਸਤਿਗੁਰ ਦੇ ਨਾਲ ਅਸੀਂ ਪ੍ਰੇਮ ਕਰਾਂਗੇ, ਸਤਿਗੁਰ ਕਦੇ ਵੀ ਵਾਅਦਾ ਖਿਲਾਫੀ ਨਹੀਂ ਕਰਦੇ। ਸਾਰੇ ਸੰਸਾਰ ਨੂੰ ਛੱਡ ਕੇ ਸਤਿਗੁਰ ਆਪਣੇ ਪ੍ਰੇਮੀ ਦੇ ਪਾਸ ਜਾਂਦੇ ਆ। ਸਤਿਗੁਰ ਅਮੀਰੀ ਨਹੀਂ ਦੇਖਦੇ, ਇਹ ਦਿਲ ਦੀ ਅਮੀਰੀ ਦੇਖਦੇ ਆ ਵੀ ਸਤਿਗੁਰ ਦੇ ਨਾਲ ਸਿੱਖ ਦਾ ਪ੍ਰੇਮ ਕਿੰਨਾ ਕੁ ਆ। ਅਸੀਂ ਸਤਿਗੁਰ ਦੇ ਨਾਲ ਪ੍ਰੇਮ ਕਰਨਾ, ਪਿਆਰ ਨਹੀਂ ਕਰਨਾ। ਪਿਆਰ ਹੁੰਦਾ ਜ਼ਰੂਰਤ ਲਈ, ਪ੍ਰੇਮ ਹੁੰਦਾ ਨਿਸ਼ਕਾਮ। ਇਸ ਕਰਕੇ ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਸਰਵਣ ਕਰਨੇ ਆ। ਬਾਬਾ ਜੀ ਦੀ ਚੜ੍ਹਦੀ ਕਲਾ ਲਈ ਸਾਰੀਆਂ ਸੰਗਤਾਂ ਨੇ ਗੱਜ ਕੇ ਜੈਕਾਰਾ ਬੁਲਾਉਣਾ ਜੀ। ਬੋਲੇ ਸੋ ਨਿਹਾਲ। ਆਓ ਜੀ, ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਸਰਵਣ ਕਰੀਏ, ਜਿਸ ਨਾਲ ਸਾਡਾ ਜੀਵਨ ਸਫਲ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਗੱਜ ਕੇ ਬੁਲਾਇਆ ਕਰੋ, 6 ਦਿਨ ਦਾ ਸਾਰਾ ਸਮਾਗਮ ਬਾਕੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।